ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ। ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿਹੜੀ ਸੰਗਤ ਬਾਹਰ ਹੈ, ਉਹਨੂੰ ਸਾਰੀ ਨੂੰ ਬੇਨਤੀ ਆ, ਮਾੜਾ ਜਿਹਾ ਟਾਈਮ ਦੀ ਅਨਾਉਂਸਮੈਂਟ ਹੋ ਗਈ, ਆਪਾਂ ਸਾਰੇ ਉੱਠ ਕੇ ਤੁਰ ਪਏ। ਸਨਿਮਰ ਬੇਨਤੀ ਆ ਸਾਰਿਆਂ ਨੂੰ ਵੀ ਅੰਦਰ ਦਰਬਾਰ ਸਾਹਿਬ ਸਜੋ। ਗੁਰਮਤਿ ਦੀਆਂ ਵਿਚਾਰਾਂ ਹੋ ਰਹੀਆਂ ਨੇ। ਕੱਲਾ ਇਹ ਨਹੀਂ ਵੀ ਸਾਡੇ ਬੱਚੇ ਨੂੰ ਇਨਾਮ ਮਿਲੂਗਾ, ਇਨਾਮ ਦੇ ਨਾਲ ਨਾਲ ਕੁਝ ਨਾ ਕੁਝ ਸਿੱਖ ਕੇ ਵੀ ਜਾਣਾ ਆਪਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਬੱਚਿਆਂ ਨੂੰ ਵੀ ਬੇਨਤੀ ਹੈ, ਬਾਬਾ ਜੀ ਨੇ ਵੀ ਬੇਨਤੀ ਕੀਤੀ ਆ ਵੀ ਤੁਹਾਡਾ ਸਨਮਾਨ ਹੋਣਾ, ਤੁਸੀਂ ਆਏ ਹੋ ਪਿੰਡਾਂ ਨਗਰਾਂ ਦੇ ਵਿੱਚੋਂ, ਤੇ ਸਾਰੀ ਸੰਗਤ ਅੰਦਰ ਸਜੋ ਆ ਕੇ, ਕਿਉਂਕਿ ਜਿਹੜੇ ਹਿਸਾਬ ਨਾਲ ਸੰਗਤ ਜਿੰਨੀ ਅੰਦਰ ਆ, ਉਨੀ ਬਾਹਰ ਫਿਰਦੀ। ਸੰਗਤ ਬਹੁਤ ਜ਼ਿਆਦਾ, ਸੰਗਤ ਦੀ ਕੋਈ ਕਮੀ ਨਹੀਂ, ਪਰ ਸਾਰੇ ਅੰਦਰ ਆ ਜਾਓ। ਸਭ ਨੂੰ ਬੇਨਤੀ ਆ, ਥੋੜਾ ਸਮਾਂ ਆਪ ਜੀ ਨੇ ਵੱਖ-ਵੱਖ ਬੁਲਾਰਿਆਂ ਤੋਂ ਗੁਰਮਤਿ ਦੀਆਂ ਵਿਚਾਰਾਂ ਨੇ ਜਿਹੜੀਆਂ ਉਹ ਸਰਵਣ ਕੀਤੀਆਂ ਨੇ, ਸੁਣੀਆਂ ਨੇ। ਬਹੁਤ ਸੋਹਣੇ ਸਭ ਦੇ ਵਿਚਾਰ ਸੀ ਸੰਗਤ ਜੀ। ਉਹਨਾਂ ਵਿਚਾਰਾਂ ਦੇ ਵਿੱਚੋਂ ਹੀ ਆਪਾਂ ਨੇ ਗੁਰਮਤਿ ਦੀਆਂ ਵਿਚਾਰਾਂ ਕਰਨੀਆਂ ਨੇ। ਜੋ ਸੰਗਤ ਜੀ ਮਿਹਨਤ ਕੀਤੀ ਆ Sikh Virsa Dal ਦੀ ਸਾਰੀ ਟੀਮ ਵੱਲੋਂ, ਉਸ ਮਿਹਨਤ ਦਾ ਅੱਜ ਝਾੜ ਹੈ ਜਿਹੜਾ ਸੰਗਤ ਜੀ ਤੁਹਾਡੇ ਸਾਹਮਣੇ ਹੈ। ਬਹੁਤ ਮੈਨੂੰ ਖੁਸ਼ੀ ਦੀ ਗੱਲ ਹੈ ਵੀ ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜੋ ਅੰਮ੍ਰਿਤ ਅਭਿਲਾਖੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਸਤੇ ਬਹੁਤ ਪ੍ਰਾਣੀ ਤਿਆਰ ਹੋਏ। ਖੁਸ਼ੀ ਦੀ ਗੱਲ ਹੈ ਸੰਗਤ ਜੀ, ਜਦੋਂ ਤੁਹਾਡਾ ਸਾਰਾ ਪਰਿਵਾਰ ਇਕੱਠਾ ਹੋ ਕੇ ਬਹਿੰਦਾ ਹੈ, ਉਹ ਤੋਂ ਸਭ ਤੋਂ ਵੱਧ ਖੁਸ਼ੀ ਕਿਹਨੂੰ ਹੁੰਦੀ ਹੈ ਭਲਾ? ਸਾਡੇ ਮਾਤਾ ਪਿਤਾ ਨੂੰ, ਸਾਡੇ ਬਾਪੂ ਨੂੰ ਖੁਸ਼ੀ ਹੁੰਦੀ ਹੈ ਜੇ ਉਹਦੇ ਚਾਰੇ ਮੁੰਡੇ ਨਾ ਚਾਰੇ ਇੱਕ ਮੰਜੇ ਤੇ ਬੈਠੇ ਹੋਣ। ਬਾਪੂ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਵੀ ਭਾਈ ਮੇਰੇ ਬੱਚੇ, ਮੇਰੀ ਔਲਾਦ ਆ ਜੁੜ ਕੇ ਬੈਠੇ ਆ। ਬਾਪੂ ਸਭ ਤੋਂ ਵੱਧ ਖੁਸ਼ ਹੁੰਦਾ ਹੈ। ਜੇ ਚਾਰਾਂ ਦੇ ਮੂੰਹ ਇੱਧਰ ਇੱਧਰ ਨੇ ਸੰਗਤ ਜੀ, ਉਹ ਗੱਲਾਂ ਕਰਦਾ, ਭਾਈ ਕੀ ਦੱਸੀਏ, ਸਾਡੇ ਪਰਿਵਾਰ ਦਾ ਬੁਰਾ ਹਾਲ ਹੈ। ਅੱਜ ਸਭ ਤੋਂ ਵੱਧ ਖੁਸ਼ੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਵਾਸਤੇ ਹੈ ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਾਰਾ ਪਰਿਵਾਰ ਆਪਾਂ ਇਕੱਠੇ ਹੋਏ ਬੈਠੇ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਨਾ ਤੁਸੀਂ ਕਹੋ ਵੀ ਬੱਚਿਆਂ ਨੂੰ ਲੈ ਕੇ ਆਏ ਆ।
ਤੁਸੀਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਨਜ਼ਰਾਂ 'ਚ ਬੈਠੇ ਹੋ ਸੰਗਤ ਜੀ। ਤੁਹਾਡੇ ਤੇ ਮਾਣ ਕਰਕੇ, ਤੁਹਾਡੇ ਬੱਚਿਆਂ ਤੇ ਮਾਣ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਸਰਬੰਸ ਵਾਰਿਆ ਸੀ। ਜਿਹਦੇ ਪਹਿਲੀ ਚਾਰ ਹੋਣ, ਉਹ ਗੋਦ ਕਿਉਂ ਲਊਗਾ ਬਈ? ਉਹ ਕਹਿੰਦਾ ਮੇਰੇ ਤਾਂ ਚਾਰ ਨੇ, ਇਹਨਾਂ ਨੂੰ ਮਸਾਂ ਪਾਲੂੰ ਮੈਂ ਤਾਂ। ਪਰ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਚਾਰੇ ਕੁਰਬਾਨ ਕਰਕੇ, ਗੋਦ ਖਾਲੀ ਕਰਕੇ ਤੇ ਤੁਹਾਡੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਗੋਦ ਲਿਆ ਸੰਗਤ ਜੀ। ਤੇ ਇੱਥੋਂ ਤੱਕ ਕਿਹਾ, ਪੰਥ ਬਸੈ ਮੈਂ ਉਜੜਾਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜਾ ਯੋਗਦਾਨ Sikh Virsa Dal Punjab ਸਮੂਹ ਜਥੇਬੰਦੀ ਵੱਲੋਂ ਪਾਇਆ ਜਾ ਰਿਹਾ ਹੈ, ਬਹੁਤ ਸੋਹਣਾ ਸ਼ਲਾਘਾਯੋਗ ਕਦਮ ਹੈ ਸੰਗਤ ਜੀ। ਕਿਉਂਕਿ ਕਈ ਕਈ ਪਿੰਡਾਂ ਦੇ ਬੱਚੇ ਆਏ ਆ ਸੰਗਤ ਜੀ, ਹਰੇਕ ਪਿੰਡ ਦੇ ਵਿੱਚ ਜਾ ਕੇ ਉਹਨਾਂ ਬੱਚਿਆਂ ਨੂੰ ਲਿਟਰੇਚਰ ਵੰਡਿਆ। ਅੱਜ ਜਿੰਨੇ ਤੁਸੀਂ ਬੈਠੇ ਹੋ, ਜਿੰਨੇ ਤੁਹਾਡੇ ਨਾਲ ਬੱਚੇ ਆਏ ਨੇ, ਹਰੇਕ ਬੱਚੇ ਨੂੰ 10 ਗੁਰੂ ਸਾਹਿਬਾਨਾਂ ਦੇ ਨਾਂ ਯਾਦ ਨੇ, ਜਿੰਨੇ ਬੈਠੇ ਹੋ, ਕਿਉਂਕਿ ਪੇਪਰ ਹੋਇਆ ਇਹਨਾਂ ਦਾ, ਰਿਜ਼ਲਟ ਹੋਣਾ। ਹਰੇਕ ਬੱਚੇ ਨੂੰ ਪੰਜ ਪਿਆਰਿਆਂ ਦੇ ਨਾਂ ਯਾਦ ਨੇ, ਤਰਤੀਬਵਾਰ ਪੰਜੇ ਤਖਤਾਂ ਦੇ ਨਾਂ ਯਾਦ ਨੇ, ਕਿਹੜਾ ਤਖਤ ਕਿੱਥੇ ਹੈ, ਕਦੋਂ ਸਾਜਨਾ ਹੋਈ, ਸਾਰਾ ਯਾਦ ਹੈ ਜਿਹੜੇ ਬੱਚੇ ਬੈਠੇ ਆ। ਇਹ ਕਿੱਥੋਂ ਸਿੱਖੇ? ਕਿਉਂਕਿ ਜੇ ਇਹ ਉਦਮ Sikh Virsa Dal ਨੇ ਕੀਤਾ ਸੰਗਤ ਜੀ, ਇਹ ਅੱਜ ਤੁਹਾਡੇ ਬੱਚਿਆਂ ਨੂੰ ਤਾਂ ਯਾਦ ਹੈ। ਤੁਸੀਂ ਜਦੋਂ ਇਦਾਂ ਦੇ ਕੋਈ ਵੀ ਪਹਿਲ ਕਦਮੀ ਹੁੰਦੇ ਆ ਨਾ, ਸਾਨੂੰ ਡਟ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਪਿਆਰੇ। ਜਿਹੜਾ ਅੱਜ ਤੁਹਾਡੀ ਆ ਪੀੜ੍ਹੀ ਜਿਹੜੀ ਬੈਠੀ ਹੈ ਨਾ, ਬੱਚੇ ਸਿਆਣੇ ਕਹਿੰਦੇ ਆ, ਇੱਕ ਮੇਰਾ ਮਿੱਤਰ ਹੁੰਦਾ ਸੀ ਕਾਮਰੇਡ, ਉਹ ਕਹਿੰਦਾ ਬਾਬਾ ਜੀ ਬੱਚਾ ਹੈ ਨਾ ਜਿਹੜਾ, ਉਹ ਰਬੜ ਦਾ ਨੱਕ ਹੁੰਦਾ, ਜਿੱਧਰ ਮਰਜ਼ੀ ਖਿੱਚ ਕੇ ਉਹਨੂੰ ਲਾ ਦਿਓ। ਰਬੜ ਦਾ ਨੱਕ ਹੈ ਬੱਚਾ, ਜਿੱਧਰ ਮਰਜ਼ੀ ਲਾ ਲਓ। ਇਹ ਦੇਖਣਾ ਹੁਣ ਤੁਸੀਂ ਹੈ ਵੀ ਜਿਹੜਾ ਤੁਹਾਡੇ ਬੱਚਿਆਂ ਨੂੰ ਇਸ ਪਾਸੇ ਲਾ ਰਿਹਾ ਹੈ, ਨਸ਼ੇ ਛੁਡਵਾ ਰਿਹਾ ਹੈ, ਗੁਰੂ ਸਾਹਿਬਾਂ ਦੇ ਨਾਂ ਯਾਦ ਕਰਵਾ ਰਹੀ ਹੈ ਜਥੇਬੰਦੀ, ਅਸੀਂ ਉਹਦਾ ਸਾਥ ਦੇਣਾ ਹੈ। ਲਿਆ ਤਾਂ ਨਹੀਂ ਕਿਸੇ ਤੋਂ ਕੁਛ ਸੰਗਤ ਜੀ, ਸਾਡੇ ਕੋਲੇ ਵੀ ਬਾਬਾ ਜੀ ਗਏ ਸੀ, ਅਸੀਂ ਵੀ ਬੱਚਿਆਂ ਦੀ ਕਲਾਸ ਲਾਈ, ਸਾਰੀ ਜਥੇਬੰਦੀ ਵੱਲੋਂ ਹਰੇਕ ਪਿੰਡ ਦੇ ਵਿੱਚ ਰਾਤਾਂ ਨੂੰ ਜਾ ਜਾ ਕੇ ਮਿਹਨਤ ਕਰ ਕਰਕੇ ਸੰਗਤ ਜੀ ਆਪਣੇ ਕੋਲੋਂ ਫਰੀ ਲਿਟਰੇਚਰ ਵੰਡ ਕੇ, ਤੇ ਜਿਹੜੇ ਤੁਹਾਡੇ ਨਾਮ ਬੱਚਿਆਂ ਨੂੰ ਦੇਣੇ ਐ ਉਹ ਵੀ ਬਾਬਾ ਜੀ ਦੀ ਜਥੇਬੰਦੀ ਵੱਲੋਂ ਹੈ, ਤੇ ਲਿਆ ਕੁਛ ਨਹੀਂ। ਤੇ ਸੰਗਤ ਜੀ, ਇਹ ਜਿਹੜੀਆਂ ਚੀਜ਼ਾਂ ਅੱਜ ਤੁਹਾਡੇ ਬੱਚੇ ਯਾਦ ਕਰ ਗਏ, ਜਿਹੜੇ ਸਿੱਖੀ ਵਿਰਸੇ ਨਾਲ ਜੁੜ ਗਏ, ਇਹਦਾ ਕਰਜ਼ ਸੰਗਤ ਜੀ ਅਸੀਂ ਕਿਸੇ ਜਨਮ ਵਿੱਚ ਵੀ ਨਹੀਂ ਲਾਹ ਸਕਦੇ। ਆਖੋ ਸਤਨਾਮ ਸ੍ਰੀ।
ਇਹਦਾ ਜਿਹੜਾ ਕਰਜ਼ ਹੈ ਨਾ, ਇਹ ਲਹਿੰਦਾ ਨਹੀਂ। ਇਹ ਤਾਂ ਤੁਹਾਡੇ ਬੱਚਿਆਂ ਨੂੰ ਇੱਕ ਤੇ ਗੁਰਮਤਿ ਸਿੱਖਿਆ ਦਿੱਤੀ ਹੈ, ਦੂਜਾ ਇਨਾਮ। ਤੇ ਸੰਗਤ ਜੀ, ਕਿੰਨਾ ਸੋਹਣਾ ਉੱਦਮ ਕੀਤਾ ਬਾਬਾ ਜੀ ਵੱਲੋਂ। ਬਾਬਾ ਹਰਜਿੰਦਰ ਸਿੰਘ ਜੀ ਖਾਲਸਾ, ਭੀਖੀ ਸਟੱਡ ਫਾਰਮ ਵਾਲੇ, ਜਿਹੜੇ ਕਿਸੇ ਜਾਣ ਮੁਹਤਾਨ ਦੇ ਮੁਹਤਾਜ ਨਹੀਂ ਸੰਗਤ ਜੀ, ਸਾਰੇ ਨਗਰਾਂ ਦੀ ਸੰਗਤ ਉਹਨਾਂ ਨੂੰ ਜਾਣਦੀ ਹੈ। ਤੇ ਸਾਨੂੰ ਇਹੋ ਜਿਹੇ ਗੁਰਮੁਖ ਪਿਆਰਿਆਂ ਦਾ ਸਾਥ ਦੇਣਾ ਚਾਹੀਦਾ ਭਾਈ। ਬੀਬੀਆਂ ਬਾਰੇ ਵੀ ਬੋਲਿਆ ਵੀ ਬੀਬੀਓ, ਤੁਸੀਂ ਸਾਥ ਦਿਆ ਕਰੋ ਬੱਚਿਆਂ ਦਾ। ਭਾਈਆਂ ਬਾਰੇ ਵੀ ਬੋਲਿਆ ਗਿਆ ਸੰਗਤ ਜੀ, ਕਿਉਂਕਿ ਸਾਰਾ ਕੁਝ ਤਾਂ ਹੋਊਗਾ ਸੰਗਤ ਜੀ, ਜੇ ਤੁਸੀਂ ਦੋਨੇ ਸਹੀ। ਕਿਸੇ ਸਿਆਣੇ ਬੱਚੇ ਨਾ ਸੰਗਤ ਜੀ, ਕਹਿੰਦੇ ਇੱਕ ਮਾਤਾ ਪਿਤਾ ਆਪਣੇ ਬੱਚੇ ਨੂੰ ਲੈ ਕੇ ਕਿਸੇ ਮਨੋਵਿਗਿਆਨੀ ਕੋਲੇ ਚਲੇ ਗਏ। ਉਹ ਕਹਿੰਦੇ, ਦੱਸੋ ਜੀ, ਇਹਨੂੰ ਕਿਹੜੀ ਵਿੱਦਿਆ ਦਈਏ, ਵਿੱਦਿਆ ਕਦੋਂ ਤੋਂ ਇਹਦੀ ਸ਼ੁਰੂ ਕਰੀਏ? ਉਹ ਕਹਿਣ ਲੱਗਿਆ, ਭਾਈ, ਇਹਦੇ ਜਨਮ ਤੋਂ 1 ਸਾਲ ਪਹਿਲਾਂ ਵਿੱਦਿਆ ਸ਼ੁਰੂ ਕਰਨੀ ਸੀ ਤੁਸੀਂ। ਉਹ ਮਾਤਾ ਪਿਤਾ ਕਹਿੰਦੇ ਵੀ ਬੱਚੇ ਦਾ ਜਨਮ ਨਹੀਂ ਹੋਇਆ, ਸਿੱਖਿਆ ਕਿਵੇਂ ਦੇਵਾਂਗੇ ਅਸੀਂ? ਉਹ ਕਹਿੰਦੇ, ਭਾਈ, ਸਿੱਖਿਆ ਇਹ ਦੇਣੀ ਆ ਵੀ ਜਿਹੜੇ ਮਾਤਾ ਪਿਤਾ ਨੇ ਜਿਹੜੇ ਬੱਚੇ ਨੂੰ ਤੁਸੀਂ ਉਸ ਰਾਹ ਤੇ ਤੋਰਨਾ ਚਾਹੁੰਦੇ ਹੋ, ਸਿੱਖੀ ਦੇ ਰਾਹ ਤੇ ਤੋਰਨਾ, ਉਹ ਰਾਹ ਤੇ ਪਹਿਲਾਂ ਤੁਸੀਂ ਖੁਦ ਤੁਰੇ ਹੋਵੋ, ਫਿਰ ਤੁਹਾਡਾ ਬੱਚਾ ਤੁਰੇਗਾ। ਜੇ ਅਸੀਂ ਖੁਦ ਨਹੀਂ ਤੁਰੇ ਸੰਗਤ ਜੀ, ਕੋਈ ਸਮਾਂ ਹੁੰਦਾ ਸੀ, ਭਾਈ ਤਾਰੂ ਸਿੰਘ ਜੀ ਦੀ ਵੀ ਉਦਾਹਰਨ ਦਿੱਤੀ ਗਈ ਇਤਿਹਾਸ ਵਿੱਚੋਂ, ਪਰ ਸਿੱਖਿਆ ਕਿਹਦੀ ਸੀ? ਭਾਈ ਤਾਰੂ ਸਿੰਘ ਦੇ ਮਾਤਾ ਜੀ। ਅੱਜ ਆਪਾਂ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ, ਪਰ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਐਸੇ ਭਗਤ ਬੈਠੇ ਆ ਜਿਨ੍ਹਾਂ ਦਾ ਜ਼ਿਕਰ ਵੀ ਹੋਇਆ ਹੈ, ਬਾਬਾ ਫਰੀਦ ਸਾਹਿਬ ਜੀ। ਪਰ ਫਰੀਦ ਸਾਹਿਬ ਜੀ ਨੂੰ ਇਸ ਪਾਸੇ ਲਾਉਣ ਵਾਲੇ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਨਹੀਂ, ਦੁਨੀਆ ਮੱਥਾ ਟੇਕਦੀ ਹੈ। ਜੇ ਅੱਜ ਫਰੀਦ ਸਾਹਿਬ ਜੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਮਿਲੀ ਹੈ, ਤਾਂ ਇਹ ਉਹਨਾਂ ਦੀ ਮਾਤਾ ਦੀ ਬਦੌਲਤ ਮਿਲੀ ਹੈ ਸੰਗਤ ਜੀ, ਕਿਉਂਕਿ ਮਾਂ ਨੇ ਬਚਪਨ ਦੇ ਵਿੱਚ ਲਾਇਆ। ਜੇ ਮਾਂ ਨੇ ਲਾਇਆ ਤਾਂ ਕਿੰਨਿਆਂ ਨੇ ਆਪਾਂ ਮੱਥਾ ਟੇਕਿਆ ਭਾਈ ਬਾਬਾ ਫਰੀਦ ਸਾਹਿਬ ਜੀ ਨੂੰ? ਕਹਿਣ ਦਾ ਭਾਵ ਇਹ ਹੈ ਵੀ ਸਾਨੂੰ ਜਿਹੜਾ ਘਰਾਂ ਦਾ ਮਾਹੌਲ ਹੈ, ਉਦਾਂ ਦਾ ਸਿਰਜਣਾ ਪਊਗਾ ਸੰਗਤ ਜੀ। ਸਾਡੇ ਅੱਜ ਪੱਛਮੀ ਸੱਭਿਆਚਾਰ ਆ ਗਿਆ ਸੰਗਤ ਜੀ, ਕੋਈ ਇਦਾਂ ਦੇ ਉੱਦਮ ਉਪਰਾਲੇ ਕਰਦਾ, ਕੋਈ ਗੁਰਮਤਿ ਦੀ ਗੱਲ ਕਰਨ ਵਾਲਾ ਤੁਹਾਡੇ ਨਗਰਾਂ ਦੇ ਵਿੱਚ ਆਉਂਦਾ ਹੈ। ਪਹਿਲਾਂ ਤਾਂ ਮੈਂ ਇਹ ਚੰਗੀ ਗੱਲ ਕਹਿਣਾ ਇਸ ਨਗਰ ਨੂੰ ਸੰਗਤ ਜੀ, ਵੀ ਜਿਨ੍ਹਾਂ ਨੇ ਸਹਿਯੋਗ ਦਿੱਤਾ, ਕਮੇਟੀ ਬਾਰੇ ਵੀ ਦੱਸਿਆ, ਕਹਿੰਦੇ ਬਹੁਤ ਵਧੀਆ ਕਮੇਟੀ ਹੈ ਸੰਗਤ, ਕਿਉਂਕਿ ਕਈ ਪਿੰਡਾਂ ਦੇ ਵਿੱਚ ਇਦਾਂ ਦੇ ਹੁੰਦੇ ਐ ਵੀ ਸੰਗਤ ਜੀ, ਅਸੀਂ ਗੁਰਮਤਿ ਦਾ ਪ੍ਰਚਾਰ ਕਰਨਾ ਚਾਹੁੰਦੇ ਆ, ਬਾਬਾ ਜੀ ਵੀ ਜਾਂਦੇ ਆ ਹਰੇਕ ਨਗਰ ਦੇ ਵਿੱਚ, ਪਰ ਕਈ ਬੰਦੇ ਇਹ ਚੀਜ਼ਾਂ ਖੁਦ ਨਹੀਂ ਚਾਹੁੰਦੇ। ਅਸੀਂ ਸਿੱਖ ਹੋ ਕੇ ਖੁਦ ਇਹ ਚੀਜ਼ਾਂ ਨਹੀਂ ਚਾਹੁੰਦੇ ਵੀ ਸਾਡੇ ਪਿੰਡ ਵਿੱਚ ਕੋਈ ਇਦਾਂ ਦਾ ਸਮਾਗਮ ਹੋਵੇ।
ਸਾਰਾ ਟੋਟਲ ਸੰਗਤ ਜੀ ਜਥੇਬੰਦੀ ਵੱਲੋਂ ਪ੍ਰਬੰਧ ਕੀਤਾ ਗਿਆ, ਸਾਡੀ ਕਮੇਟੀ, ਇਸ ਨਗਰ ਦੀ ਕਮੇਟੀ ਵੱਲੋਂ ਕੀਤਾ ਗਿਆ। ਤੇ ਜੇ ਆਹ ਤੁਹਾਡੀ ਪੀੜ੍ਹੀ ਹੈ ਨਾ ਜਿਹੜੀ ਸੰਗਤ ਜੀ, ਜਿਹੜੀਆਂ ਪੀੜ੍ਹੀਆਂ ਲੰਘ ਗਈਆਂ, 20 ਪਲੱਸ ਹੋ ਗਏ ਸੰਗਤ ਜੀ, ਉਹਨਾਂ ਦੀ ਛੱਡੋ, ਜਿਹੜੇ ਆ ਤੁਹਾਡੇ ਬੱਚੇ ਛੋਟੇ ਮਾਸੂਮ ਬੱਚੇ ਨੇ, ਜੇ ਤੁਸੀਂ ਇਸ ਪੀੜ੍ਹੀ ਨੂੰ ਸਾਂਭ ਲਓ ਤਾਂ ਆਉਣ ਵਾਲੀਆਂ ਕਈ ਪੀੜ੍ਹੀਆਂ ਵੀ ਸਾਂਭੀਆਂ ਜਾ ਸਕਦੀਆਂ ਨੇ। ਇਹਨਾਂ ਦੀਆਂ ਹਜੇ ਮੈਰਿਜਾਂ ਹੋਣੀਆਂ ਨੇ, ਵਿਆਹ ਹੋਣੇ ਐ, ਅੱਗੇ ਘਰ ਵਧਣੇ ਆ ਸੰਗਤ ਜੀ, ਇਹ ਤਾਂ ਬਚਣਗੀਆਂ ਜੇ ਇਦਾਂ ਦੇ ਉੱਦਮ ਉਪਰਾਲੇ ਕਰਨ ਵਾਲੇ ਗੁਰਮੁਖਾਂ ਦਾ ਤੁਸੀਂ ਸਾਥ ਦਿਓਗੇ। ਜੇ ਤੁਸੀਂ ਸਾਥ ਨਹੀਂ ਦਿਓਗੇ, ਸ਼ਾਇਦ ਸਾਰਿਆਂ ਨੂੰ ਨਾ ਪਤਾ ਹੋਵੇ ਬਾਬਾ ਹਰਜਿੰਦਰ ਸਿੰਘ ਹੋਰਾਂ ਦਾ ਕਾਰੋਬਾਰ ਹੈ ਜਿਹੜਾ ਸੰਗਤ ਜੀ, ਉਹਨਾਂ ਦੀ ਲਾਈਫ ਹੈ ਜਿਹੜੀ ਕਿੰਨੀ ਬਿਜ਼ੀ ਹੈ, ਦਿਨ ਰਾਤ ਸੰਗਤ ਜੀ ਉਹ ਤੁਰੇ ਫਿਰਦੇ ਰਹਿੰਦੇ ਆ। ਮੈਂ ਇੱਕ ਦਿਨ ਹੱਸਣ ਲੱਗ ਗਿਆ ਇਹਨਾਂ ਨੂੰ, ਮੈਂ ਕਿਹਾ ਬਾਬਾ ਜੀ ਤੁਸੀਂ ਤਾਂ, ਇਹਨਾਂ ਨੇ ਇੱਕ ਕਮਰਾ ਬਣਾਇਆ ਹੋਇਆ, ਮਿਲਣ ਵਾਸਤੇ ਬਹੁਤ ਆਉਂਦੇ ਆ ਸੰਗਤ ਜੀ। ਦਿਨੇ ਉਹ ਕਮਰੇ ਦੇ ਵਿੱਚ ਸੰਗਤਾਂ ਨੂੰ ਮਿਲਦੇ ਰਹਿੰਦੇ ਆ ਤੇ ਰਾਤ ਨੂੰ ਸੰਗਤ ਜੀ ਕਦੇ ਕਿਸੇ ਨਾਲ, ਗ੍ਰੰਥੀ ਨਾਲ, ਕਦੇ ਕਮੇਟੀ ਨਾਲ, ਕਦੇ ਕਿਸੇ ਜਥੇਬੰਦੀ ਨਾਲ ਸੰਗਤ ਜੀ ਮੀਟਿੰਗ ਕਰਨੀ ਪੈਂਦੀ ਹੈ ਇਹਨਾਂ ਨੂੰ। ਦਿਨ ਰਾਤ ਇਹਨਾਂ ਨੇ ਇੱਕ ਕੀਤੀ ਹੋਈ ਹੈ ਸੰਗਤ ਜੀ। ਉਹ ਦਿਨ ਰਾਤ ਮਿਹਨਤ ਦੀ ਬਦੌਲਤ ਅੱਜ ਜਿਹੜਾ ਸੰਗਤ ਜੀ ਤੁਸੀਂ, ਤੁਹਾਡੇ ਬੱਚੇ, ਤੁਸੀਂ ਤਾਂ ਮੈਂ ਕਹਿੰਦਾ ਵੀ ਤੁਸੀਂ ਇਕੱਲੇ ਇਨਾਮਾਂ ਤੱਕ ਸੀਮਤ ਨਹੀਂ ਵੀ ਸਾਡੇ ਬੱਚੇ ਨੂੰ ਇਨਾਮ ਮਿਲੇ, ਇਨਾਮ ਭਾਵੇਂ ਨਾ ਮਿਲੇ, ਪਰ ਤੁਸੀਂ ਤਾਂ ਐਦਾਂ ਦੀਆਂ ਰੂਹਾਂ ਵਾਸਤੇ ਕੱਲੇ ਕੱਲੇ ਨੂੰ ਅਰਦਾਸ ਕਰਨੀ ਚਾਹੀਦੀ ਹੈ। ਤੁਹਾਡੇ ਬੱਚੇ ਅੱਜ ਨਸ਼ਿਆਂ ਤੋਂ ਬਚ ਰਹੇ ਆ ਸੰਗਤ ਜੀ। ਸ਼ਾਇਦ ਮੈਨੂੰ ਵੀ ਨਹੀਂ ਪਤਾ ਉਹ ਤਰਤੀਬਵਾਰ ਪੰਜ ਪਿਆਰਿਆਂ ਦੇ ਨਾਂ, ਨਾਲੇ ਇਸ ਫੀਲਡ ਦੇ ਅਸੀਂ ਗ੍ਰੰਥੀ ਸਿੰਘ ਆ, ਗੁਰੂ ਘਰਾਂ 'ਚ ਰਹਿੰਦੇ ਆ, ਪਰ ਜਿੰਨੇ ਬੱਚੇ ਬੈਠੇ ਆ ਸੰਗਤ ਜੀ, ਸਾਡੇ ਨਗਰ ਦੇ ਵਿੱਚੋਂ 15-16 ਬੱਚੇ ਆਏ ਆ। ਮੈਂ ਇੱਕ ਖੜਾ ਕਰਕੇ ਸੰਗਤ ਜੀ ਉਹਨੂੰ ਪੁੱਛਾਂ, ਉਹ ਤਰਤੀਬਵਾਰ ਪੰਜੇ ਪਿਆਰਿਆਂ ਦੇ ਪਿਤਾ ਮਾਤਾ ਕਿੱਥੇ ਜਨਮ ਹੋਇਆ, ਤਰਤੀਬਵਾਰ ਦੱਸੂਗਾ ਸੰਗਤ ਜੀ। ਤੁਸੀਂ ਮੰਨੋ ਨਾ ਮੰਨੋ, ਪਰ ਮੈਂ ਇਹ ਗੱਲ ਨੂੰ ਮੰਨਦਾ, ਇਹ ਸਾਰਾ ਸਿਹਰਾ ਤੁਹਾਡੇ ਬੱਚਿਆਂ ਦੀ ਮਿਹਨਤ ਦਾ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਬਾਬਾ ਹਰਜਿੰਦਰ ਸਿੰਘ ਜੀ ਦੇ ਸਿਰ ਜਾਂਦਾ ਸੰਗਤ। ਤੁਸੀਂ ਮੰਨੋ ਨਾ ਮੰਨੋ, ਕੱਲੇ ਨਹੀਂ ਵੀ ਸਾਡੇ ਬੱਚਿਆਂ ਨੂੰ ਇਨਾਮ ਮਿਲਣਗੇ। ਜਦੋਂ ਕੋਈ ਇਦਾਂ ਦੀ ਰੂਹ ਨਾ ਸੰਗਤ ਜੀ, ਕੋਈ ਇਦਾਂ ਦਾ ਤੁਹਾਡੇ ਬੱਚਿਆਂ ਨੂੰ ਬਚਾਉਣ ਵਾਲਾ, ਕੋਈ ਡੁੱਬਦੇ ਨੂੰ ਸਹਾਰਾ ਦੇਣ ਵਾਲਾ ਆਉਂਦਾ ਨਾ, ਉਹਦਾ ਸ਼ੁਕਰ ਕਰਿਆ ਕਰੋ, ਧੰਨਵਾਦ ਕਰਿਆ ਕਰੋ। ਕੀ ਲੋੜ ਪੈਗੀ ਬਈ, ਇਹਨਾਂ ਦੇ ਸਾਰਾ ਪਰਿਵਾਰ ਸਭ ਕੁਝ ਹੈ ਮਾਲਕ ਦੀ ਕਿਰਪਾ ਦੇ ਨਾਲ ਸੰਗਤ ਜੀ, ਵਾਹਿਗੁਰੂ ਦਾ ਦਿੱਤਾ ਹੋਇਆ। ਮੈਂ ਤਾਂ ਕਹਿੰਦਾ ਇਹਨਾਂ ਨੂੰ ਤਾਂ ਇੱਕ 0% ਵੀ ਲੋੜ ਨਹੀਂ ਆ, 0% ਵੀ।
ਕਿਉਂਕਿ ਕਈਆਂ ਦੇ ਮਨ 'ਚ ਹੁੰਦਾ ਪਤਾ ਨਹੀਂ ਕੀ ਕੀ ਬਣਦਾ ਹੋਊਗਾ। ਬਣਦਾ ਤਾਂ ਸੰਗਤ ਜੀ ਹੈਗਾ, ਪਰ ਐਸੀ ਗੱਲ ਨਹੀਂ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰੋਂ ਮਾਣ ਮਿਲਦਾ ਹੈ, ਇਹ ਬਣਦਾ, ਇਹ ਇਹਨਾਂ ਦੇ ਅੰਦਰ ਦਰਦ ਹੈ ਸੰਗਤ ਜੀ। ਜਿਹਦੇ ਅੰਦਰ ਦਰਦ ਹੈ ਉਹ ਤੁਰੂਗਾ ਹੀ ਤੁਰੂਗਾ, ਭਾਵੇਂ ਲੋਕ ਉਹਨੂੰ ਗਾਲਾਂ ਦੇਣ, ਮਿਹਣੇ ਦੇਣ, ਜੋ ਮਰਜ਼ੀ ਕਹਿਣ। ਜੇ ਤੁਹਾਡੇ ਅੰਦਰ ਦਰਦ ਹੈ, ਤੁਹਾਡੇ ਕਿਸੇ ਵੀ ਅੰਦਰ ਦਰਦ ਹੈ, ਮੈਂ ਤਾਂ ਇਹ ਬੇਨਤੀ ਕਰਦਾ ਹੁੰਨਾ ਵੀ ਭਾਈ ਕੱਲਾ ਕੱਲਾ ਪ੍ਰਚਾਰਕ ਬਣੋ। ਸਿੱਖੋ, ਅੱਜ ਦੂਜੇ ਧਰਮਾਂ ਦੇ ਕੱਲੇ ਕੱਲੇ ਪ੍ਰਚਾਰਕ ਨੇ। ਕੱਲਾ ਤੁਸੀਂ ਗ੍ਰੰਥੀਆਂ ਤੇ ਰਾਗੀ ਢਾਡੀਆਂ ਤੇ ਨਾ ਸਿੱਟਿਆ ਕਰੋ ਵੀ ਇਹਨਾਂ ਦੀ ਡਿਊਟੀ। ਕੱਲਾ ਸਾਰਿਆਂ ਤੇ ਸਿੱਟਿਆ ਕਰੋ ਸੰਗਤ ਜੀ, ਕੱਲੇ ਕੱਲੇ ਪ੍ਰਚਾਰਕ ਬਣੋ। ਜਦੋਂ ਕੋਈ ਆਉਂਦਾ ਸਹਿਯੋਗ ਦਿੰਦਾ, ਭਿੱਖੀ ਸੰਗਤ ਬਾਬਾ ਜੀ ਨੂੰ ਜੋ ਕਹਿੰਦੀ ਹੈ ਨਾ ਸੰਗਤ ਜੀ ਵੀ ਗੁਰਦੁਆਰਾ ਸਾਹਿਬ ਦੀ ਸੇਵਾ ਕਰਨੀ ਹੈ, ਭਿੱਖੀ ਦੀ ਸੰਗਤ ਹੈ, ਉਹ ਸੇਵਾ ਚੱਲ ਰਹੀ ਹੈ ਸੰਗਤ ਜੀ। ਕਈ ਸੇਵਾਵਾਂ ਨੇ ਸੰਗਤ ਜੀ, ਇਕੱਲੇ ਭੀਖੀ ਗੁਰਦੁਆਰੇ ਸਾਹਿਬ ਦੀ ਸੰਗਤ ਦੀ ਸੇਵਾ ਨਹੀਂ ਗੁਰਦੁਆਰਾ ਸਾਹਿਬ ਦੀ। ਕਿਉਂਕਿ ਸੰਗਤ ਜੀ ਸਾਨੂੰ ਜੋ ਅੱਜ ਮਾਣ ਸਤਿਕਾਰ ਮਿਲਿਆ ਉਹ ਬਾਬਾ ਜੀ ਵੱਲੋਂ ਸੰਗਤ ਜੀ, ਇਹਨਾਂ ਦੇ ਅੰਦਰ ਕਿਤੇ ਦਰਦ ਸੀ ਗ੍ਰੰਥੀਆਂ ਪ੍ਰਤੀ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਮਾਫ ਕਰਨਾ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ ਵੀ ਗ੍ਰੰਥੀਆਂ ਦੇ ਅੰਦਰ ਨਹੀਂ ਦਰਦ ਇਹਨਾਂ ਪ੍ਰਤੀ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ। ਇਹਨਾਂ ਨੇ ਉਦਮ ਕੀਤਾ ਵੀ ਬਾਬਾ ਜੀ ਤੁਹਾਡਾ ਗ੍ਰੰਥੀਆਂ ਦਾ ਕੋਈ ਸੁਧਾਰ ਹੋ ਜੇ, ਤੁਹਾਡੀਆਂ ਕੁੜੀਆਂ ਵਿਆਹੁਣ ਵਾਲੀਆਂ ਹੁੰਦੀਆਂ ਨੇ ਕਈ ਵਾਰੀ, ਤੁਹਾਡੇ ਬੱਚੇ ਪੜ੍ਹਦੇ ਆ, ਫੀਸਾਂ ਕੰਨੀਓ ਝਾਕੀ ਜਾਂਦੇ ਰਹਿੰਦੇ ਹੋ, ਅਸੀਂ ਖੁਦ ਸਾਡੀ ਇਹ ਹਾਲਤ ਹੈ। ਤੁਸੀਂ ਡਾਲੀ ਮੰਗ ਕੇ ਗੁਜ਼ਾਰਾ ਕਰਦੇ ਹੋ, 5-10 ਹਜ਼ਾਰ ਤੁਹਾਡੀ ਤਨਖਾਹ ਹੈ, ਵੀ ਕੁਝ ਨਾ ਕੁਝ ਬਾਬਾ ਜੀ ਤੁਸੀਂ ਗ੍ਰੰਥੀਆਂ ਨੂੰ ਉਦਮ ਕਰੋ, ਅਸੀਂ ਕੁਝ ਨਾ ਕੁਝ ਰਲ ਮਿਲ ਕੇ ਸਾਰਾ ਗ੍ਰੰਥੀਆਂ ਦਾ ਸਹਿਯੋਗ ਕਰੀਏ। ਪਰ ਸੰਗਤ ਜੀ ਬਾਬਾ ਜੀ ਨੇ ਤਾਂ ਮੈਨੂੰ ਪਹਿਲਾਂ ਗੱਲ ਕਹਿਤੀ ਸੀ, ਪਰ ਇਹ ਮੈਂ ਵੀ ਮੰਨ ਗਿਆ ਸੰਗਤ ਜੀ ਵੀ ਅਸੀਂ ਖੁਦ ਨਹੀਂ ਭਲਾ ਚਾਹੁੰਦੇ ਵੀ ਸਾਡਾ ਭਲਾ ਹੋਵੇ। ਅੱਜ ਮੈਂ ਬਹੁਤ ਗ੍ਰੰਥੀਆਂ ਨੂੰ ਵੀ ਫੋਨ ਕੀਤੇ, ਸੰਗਤ ਆ ਗਈ, ਸੰਗਤ ਵਿੱਚ ਕੋਈ ਨਹੀਂ, ਸੰਗਤ ਚਾਹੁੰਦੀ ਹੈ, ਹਰੇਕ ਚੀਜ਼ ਚਾਹੁੰਦੀ ਹੈ, ਬੀਬੀਆਂ ਚਾਹੁੰਦੀਆਂ ਨੇ, ਭਾਈ ਚਾਹੁੰਦੇ ਆ ਵੀ ਗੁਰਮਤਿ ਦਾ ਉਪਰਾਲਾ ਹੋਵੇ, ਪਰ ਕਿਤੇ ਕਿਤੇ ਸਾਡੇ ਵਿੱਚ ਵੀ ਘਾਟਾਂ ਨੇ, ਉਹਨਾਂ ਘਾਟਾਂ ਨੂੰ ਅਸੀਂ ਪੂਰਾ ਕਰਨਾ ਸੰਗਤ ਜੀ। ਮੇਰੇ ਨਗਰ ਦੀ ਕਮੇਟੀ ਮੈਂਬਰ ਆਏ ਆ ਸੰਗਤ ਜੀ, ਮੈਂ ਅੱਜ ਦੀ ਗੱਲ ਕਰਦਾ, ਕੱਲ ਨੂੰ ਕੀ ਹੋ ਜੇ ਗੁਰੂ ਸਾਹਿਬ ਜਾਣਦੇ ਆ। 6-7 ਮਹੀਨੇ ਹੋਏ ਆ ਦਾਸ ਨੂੰ ਉੱਥੇ ਗੁੜਥੜੀ ਨਗਰ ਸੇਵਾ ਕਰਦੇ ਆ। ਜੋ ਵੀ ਇਹਨਾਂ ਨੂੰ ਬਚਨ ਕਹਿੰਦੇ ਆ ਸੰਗਤ ਜੀ, ਇਹਨਾਂ ਨੇ ਕਦੇ ਵੀ ਨਾ ਨਹੀਂ ਕੀਤੀ। ਬੱਚੇ ਪੜ੍ਹਾਏ, ਬੱਚਿਆਂ ਨੂੰ ਖਾਣ ਪੀਣ ਦਾ ਸਮਾਨ, ਤੇ ਅੱਜ ਬੱਚਿਆਂ ਨੂੰ ਗੱਡੀ ਕਰਾ ਕੇ ਲੈ ਕੇ ਆਏ ਆ ਸੰਗਤ ਜੀ। ਮੈਂ ਕਹਿੰਦਾ ਹਰੇਕ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ ਜਿਹੜੀ ਸਾਡੇ ਗ੍ਰੰਥੀ ਸਿੰਘਾਂ ਦਾ ਸਹਿਯੋਗ ਦੇਵੇ।
ਜਿਹੜਾ ਤੁਹਾਡੇ ਬੱਚਿਆਂ ਨੂੰ ਕੋਈ ਗੁਰਮਤਿ ਦਾ ਉਪਰਾਲਾ ਕਰਕੇ ਜੋੜਦਾ ਹੈ, ਤੁਸੀਂ ਉਹਨਾਂ ਬੱਚਿਆਂ ਦਾ ਸਾਥ ਦਿਓ, ਉਹਨਾਂ ਮਹਾਂਪੁਰਖਾਂ ਦਾ ਸਾਥ ਦਿਓ ਸੰਗਤ ਜੀ। ਕਿਉਂਕਿ ਬਹੁਤ ਧਾਰਮਿਕ ਅਦਾਰੇ ਸਾਡੇ, ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਕੁੰਭਕਰਨ ਵਾਲੀ ਨੀਂਦ ਸੁੱਤੀਆਂ ਪਈਆਂ ਨੇ, ਤੇ ਤੁਸੀਂ ਉਹਨਾਂ ਨੂੰ ਜਗਾਉਣਾ ਨਹੀਂ ਚਾਹੁੰਦੇ ਤੇ ਉਹ ਜਾਗਣਾ ਨਹੀਂ ਚਾਹੁੰਦੇ ਸੰਗਤ ਜੀ। ਉਹ ਜਾਗਣਾ ਨਹੀਂ ਚਾਹੁੰਦੇ ਤੇ ਤੁਸੀਂ ਜਗਾਉਣਾ ਨਹੀਂ ਚਾਹੁੰਦੇ। ਉਹ ਕੁੰਭਕਰਨ ਵਾਲੀ ਨੀਂਦ ਚੋਂ ਜਗਾਓ ਭਾਈ ਉਹਨਾਂ ਨੂੰ। ਆਹ ਉਦਮ ਬਾਬਾ ਜੀ ਨੂੰ ਕਰਨੇ ਪੈ ਰਹੇ, ਆਪਣਾ ਕੰਮਕਾਰ ਛੱਡ ਕੇ ਕਰਨੇ ਪੈ ਰਹੇ ਹੈ। ਪਰ ਜਿਨ੍ਹਾਂ ਸੰਸਥਾਵਾਂ ਦੀਆਂ, ਜਿਨ੍ਹਾਂ ਕਮੇਟੀਆਂ ਦੀਆਂ ਇਹ ਜ਼ਿੰਮੇਵਾਰੀਆਂ ਬਣਦੀਆਂ ਸੀ, ਉਹਨਾਂ ਨੂੰ ਘੱਟੋ ਘੱਟ ਪੁੱਛਿਆ ਕਰੋ ਵੀ ਭਾਈ ਸਾਡੇ ਪਿੰਡ ਦਾ ਗੁਰਮਤਿ ਸਮਾਗਮ ਦਿਖਾਈਂ ਕਿੱਥੇ ਜੇ ਹੋਇਆ ਸੀ, ਸਾਡੇ ਬੱਚੇ ਭਾਈ ਕਿੰਨੇ ਕੁ ਜੁੜੇ ਆ, ਕਿੰਨੇ ਕੁ ਸਾਡੇ ਪਿੰਡ ਅੰਮ੍ਰਿਤ ਬੁਲਾਖੀ ਹੋਏ ਸੀ। ਪੁੱਛਣ ਦਾ ਤਾਂ ਹੱਕ ਹੈ ਨਾ, ਜੇ ਬਹੁਤਾ ਨਹੀਂ ਆਪਾਂ ਕੁਛ ਕਰ ਸਕਦੇ, ਪੁੱਛ ਤਾਂ ਸਕਦੇ ਹੀ ਹੋ। ਕੋਈ ਗ੍ਰੰਥੀ ਗਲਤੀ ਕਰਦੇ ਮਹਾਰਾਜ ਦੀ, ਇੱਥੇ ਸਾਰਾ ਪਿੰਡ ਇਕੱਠਾ ਹੋ ਜੂ। ਤੁਹਾਡੇ ਨਗਰ ਦੇ ਵਿੱਚ ਕੋਈ ਇਦਾਂ ਦਾ ਆ ਜੇ ਲੀਡਰ, ਉਹਨੂੰ ਸੰਗਤ ਜੀ ਕੋਈ ਨਹੀਂ ਪੁੱਛਦਾ। ਪੁੱਛ ਤਾਂ ਸਕਦੇ ਹੋ ਵੀ ਭਾਈ ਸਾਡੇ ਬੱਚੇ ਅੱਜ ਨਸ਼ਿਆਂ ਕੰਨੀ ਜਾ ਰਹੇ ਐ ਤੇ ਤੁਸੀਂ ਏਸੀ ਦਫ਼ਤਰਾਂ ਦੇ ਵਿੱਚ ਬੈਠੇ ਕੁਰਸੀਆਂ ਘੁਮਾਈ ਜਾਂਦੇ ਹੋ, ਤੇ ਤੁਹਾਡਾ ਫਰਜ਼ ਕੀ ਹੈ? ਇੰਨਾ ਕੁ ਤੇ ਆਪਾਂ ਪੁੱਛ ਸਕਦੇ ਹਾਂ ਸੰਗਤ ਜੀ, ਆਪਾਂ ਨੂੰ ਹੱਕ ਹੈ, ਕਿਉਂਕਿ ਆਪਣੀ ਸ਼ਹਿ ਤੇ ਆਪਣੀ ਵੋਟ ਤੇ ਉਹ ਬਣੇ ਆ ਸੰਗਤ ਜੀ। ਜੇ ਤੁਸੀਂ ਨਹੀਂ ਪੁੱਛੋਗੇ ਤੇ ਫਿਰ ਪਾਕਿਸਤਾਨ ਚੋਂ ਤਾਂ ਕਿਸੇ ਨੇ ਨਹੀਂ ਪੁੱਛਣ ਆਉਣਾ ਵੀ ਭਾਈ ਇੰਡੀਆ ਦੇ ਬੱਚੇ ਕੀ ਕਰਦੇ ਨੇ। ਜਿਨ੍ਹਾਂ ਦੇ ਅੰਦਰ ਦਰਦ ਆ ਉਹੀ ਪੁੱਛਣਗੇ। ਤੁਹਾਨੂੰ ਸੰਗਤ ਜੀ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਆ ਜਿਹੜਾ ਤੁਹਾਡਾ ਨਗਰ ਮੋਹਰ ਸਿੰਘ ਵਾਲਾ, ਮੈਂ ਤਾਂ ਇੱਥੇ ਪਹਿਲੀ ਵਾਰ ਅੱਜ ਸੰਗਤ ਦੇ ਦਰਸ਼ਨ ਕੀਤੇ ਨੇ, ਪਰ ਸੰਗਤ ਜੀ ਇਹ ਸਮਾਗਮ ਦੀ ਬਦੌਲਤ ਤੁਹਾਡਾ ਨਗਰ ਪੂਰੇ ਵਰਲਡ ਵਿੱਚ ਨਾਂ ਜਾ ਰਿਹਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੂਰੇ ਵਰਲਡ ਵਿੱਚ ਨਾਂ ਜਾਂਦਾ ਸੰਗਤ ਜੀ। ਇਸ ਗੱਲਾਂ ਦਾ ਮਾਣ ਕਰਨਾ ਆਪਾਂ ਨੇ, ਕਿਉਂਕਿ ਕੋਈ ਸਮਾਂ ਹੁੰਦਾ ਸੀ ਉਹ ਗੁਰੂ ਕੇ ਸਿੱਖ ਜਿਹੜਿਆਂ ਨੇ ਘਰ-ਬਾਰ ਛੱਡਤਾ ਪਰ ਸਿੱਖੀ ਨਹੀਂ ਛੱਡੀ, ਜੰਗਲਾਂ 'ਚ ਰਹਿਣਾ ਪਸੰਦ ਕੀਤਾ ਪਰ ਸਿੱਖੀ ਰੱਖੀ। ਅੱਜ ਤੁਹਾਨੂੰ ਕੋਈ ਘਰ-ਬਾਰ ਨਹੀਂ ਛਡਾ ਰਿਹਾ, ਤੁਹਾਡੇ ਸਿਰ ਤੇ ਕਿਸੇ ਨੇ ਆਰੀ ਨਹੀਂ ਧਰੀ ਸੰਗਤ ਜੀ। ਅੱਜ ਅਸੀਂ ਖੁਦ ਇੱਧਰ ਨਹੀਂ ਆਉਣੇ ਚਾਹੁੰਦੇ। ਤੁਸੀਂ ਬੱਚਿਆਂ ਨੂੰ ਸੰਭਾਲਣਾ ਹੈ, ਆਪਣੇ ਆਪ ਨੂੰ ਸੰਭਾਲਣਾ ਹੈ। ਸ਼ਾਇਦ ਦਿੱਤਾ ਹੋਇਆ ਸਮਾਂ ਜਿਹੜਾ ਮੇਰਾ ਉਹ ਸਮਾਪਤ ਹੋ ਚੁੱਕਿਆ ਸੰਗਤ ਜੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਖੁਸ਼ੀ ਮੈਨੂੰ ਤਾਂ ਹੋ ਰਹੀ ਹੈ, ਇੱਕ ਤੇ ਤੁਹਾਡੇ ਜਿਹੜੇ ਬੱਚੇ ਆ ਸੰਗਤ ਜੀ, ਮਾਸੂਮ ਬੱਚੇ ਐ, ਇਹ ਗੁਰੂ ਵਾਲੇ ਪਾਸੇ ਜੁੜ ਰਹੇ ਆ। ਦੂਜਾ ਸੰਗਤ ਜੀ, ਖੁਸ਼ੀ ਮੈਨੂੰ ਇਸ ਗੱਲ ਦੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਵੱਧ ਰਿਹਾ ਸੰਗਤ ਜੀ, ਕਿਉਂਕਿ ਬਾਬਾ ਜੀ ਨੇ ਅੰਮ੍ਰਿਤ ਛਕਾਉਣ ਵਾਸਤੇ ਸੰਗਤਾਂ ਨੂੰ ਪ੍ਰੇਰਿਆ।
ਤੇ ਅੱਜ ਸੰਗਤ ਜੀ ਬਹੁਤ ਸਾਰੀਆਂ ਸੰਗਤਾਂ ਅੰਮ੍ਰਿਤ ਛਕਣ ਵਾਸਤੇ ਤਿਆਰ ਹੋਈਆਂ ਨੇ। ਤੇ ਸੰਗਤ ਜੀ, ਇਹ ਸਾਡੇ ਅੰਦਰ ਖੁਸ਼ੀ ਨਹੀਂ ਹੋਊਗੀ ਤਾਂ ਹੋਰ ਇਹ ਤੋਂ ਵੱਡੀ ਖੁਸ਼ੀ ਕੋਈ ਹੋ ਨਹੀਂ ਸਕਦੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇੰਨੀਆਂ ਕੁ ਬੇਨਤੀਆਂ ਸੰਗਤ ਜੀ ਆਪ ਜੀ ਪ੍ਰਵਾਨ ਕਰਿਓ। ਬੋਲਦਿਆਂ ਤੋਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ ਨੇ। ਸੰਗਤ ਗੁਰੂ ਬਖਸ਼ਣ ਯੋਗ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।